ਪਿਛਲੇ ਸੰਡੇ ਉਨੱਤੀ ਸਪਟੈਂਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ। ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ। ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਮੁਕੱਦਮ ਮੁਕੱਦਮਾ ਨੰਬਰ ਤਿਹੱਤਰ ਬਟਾ ਚੌਵੀ ਥਾਣਾ ਮੋਕਮਪੁਰਾ, ਮੁਕੱਦਮਾ ਨੰਬਰ ਇੱਕ ਸੌ ਗਿਆਰਾਂ ਬਟਾ ਚੌਵੀ ਮਕਬੂਲਪੁਰਾ ਤੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਚੌਵੀ ਥਾਣਾ ਸੁਲਤਾਨਵਿੰਡ। ਤੇ ਮੋਕਮਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ, ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵੈਨਾਈਲ ਹੈ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ, ਛੇ ਮੈਂਬਰੀ ਗਰੋਹ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰਦਾਤਾਂ ਕਰਦਾ ਸੀ ਸਨੈਚਿੰਗ ਦੀਆਂ, ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵੈਨਾਈਲ ਹੈ ਉਹਨੂੰ ਅਸੀਂ ਲੁਧਿਆਣੇ ਜੁਵੈਨਾਈਲ ਹੋਮ ਭੇਜਤਾ, ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ 'ਤੇ ਲਿੱਤਾ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ, ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ। ਉਹ 'ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹਦਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ, ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ, ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ। Thank you.
ਤੇ ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ?
ਇਹ basically B division area, Sultanwind area ਤੇ ਮੋਕਮਪੁਰਾ ਏਰੀਆ ਤੇ ਵੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰਦਾਤਾਂ ਕਰਦੇ ਆ।
ਸਰ, ਇਹਨਾਂ ਦੀਆਂ ਸੀਸੀਟੀਵੀ ਫੁਟੇਜਾਂ ਵੀ ਸਾਹਮਣੇ ਆਈਆਂ ਕੁਛ ਵਾਰਦਾਤਾਂ ਕਰਦੇ ਸਮੇਂ ਦੀਆਂ ਕੋਈ ਸੀਸੀਟੀਵੀ ਫੁਟੇਜਾਂ ਸਾਹਮਣੇ?
ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗੈਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ 'ਚ ਵੀ ਸਾਹਮਣੇ ਆਏ।
ਜਿਹੜਾ ਜਰਨੈਲ ਹੈ ਬੱਚਾ, ਉਹਦੀ ਏਜ ਕਿੰਨੀ ਹੈ?
ਜੁਵਨਾਈਲ ਅੰਡਰ ਅਠਾਰਾਂ ਹੈਗਾ ਜੀ।
ਅੰਡਰ ਅਠਾਰਾਂ ਹੈ।
ਹਾਂਜੀ,
ਉਹ ਪੜ੍ਹਦਾ ਸੀ ਜਾਂ ਉਹ ਵੀ?
ਉਹ ਪੜ੍ਹਦਾ ਸੀਗਾ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਇਸੀ ਏਰੀਆ ਦੇ ਰਹਿਣ ਵਾਲੇ, ਸੁਲਤਾਨਵਿੰਡ ਬੀ ਡਿਵੀਜ਼ਨ ਦੇ ਰਹਿਣ ਵਾਲੇ ਆ ਜੀ।
ਤਾਂ ਸਰ, ਵਾਰਦਾਤਾਂ ਇਹ ਕਿੱਦਾਂ ਕਰਦੇ ਸੀ ਜੀ ਇਹ ਸਾਰੇ ਜਣੇ?
ਇਹ ਅਰਲੀ ਮਾਰਨਿੰਗ ਕਰਦੇ ਸੀਗੇ ਵਾਰਦਾਤਾਂ। ਇਹ ਅਰਾਊਂਡ ਡੇਢ ਦੋ ਵਜੇ ਸ਼ੁਰੂ ਹੁੰਦੇ ਸੀ ਤੇ ਚਾਰ ਪੰਜ ਵਜੇ ਤੱਕ ਇਹ ਸਵੇਰੇ ਵਾਰਦਾਤਾਂ ਕਰਦੇ ਸੀ।
ਟਾਰਗੇਟ ਕੌਣ ਹੁੰਦੇ ਸੀ ਇਹਨਾਂ ਦੇ ਸਰ?
ਟਾਰਗੇਟ ਜਿਹੜੇ ਰਾਹਗੀਰ ਹੁੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ 'ਤੇ ਜਾ ਰਿਹਾ, ਕੋਈ ਕੰਮ ਤੋਂ ਆ ਰਿਹਾ, ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸੀਗੇ।
ਕਿੰਨੀਆਂ ਵਾਰਦਾਤਾਂ ਨੂੰ ਸਰ ਅੰਜਾਮ ਦੇ ਚੁੱਕੇ ਆ ਪਹਿਲਾਂ?
ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾਂ, ਤੇ ਅਬ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਤੇ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਦਿੱਤਾ ਪੁਲਿਸ ਰਿਮਾਂਡ ਤੇ ਅਸੀਂ ਹੁਣ
ਪਹਿਲਾਂ ਪਰਚੇ ਦਰਜ ਨੇ ਇਹਨਾਂ ਦੇ?
ਸਰ, ਇਹ ਜਿਹੜੇ ਫੜੇ ਗਏ ਬੰਦੇ, ਇਹਨਾਂ ਦੀ ਏਜ ਕੀ ਹੈ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਥੋੜ੍ਹੀ ਜਿਹੀ ਦੱਸ।
ਜਿਹੜੇ ਤਾਂ ਫੜੇ ਗਏ ਹੈ, ਦੋ ਹੈਗੇ ਹੈ ਤੇਈ ਚੌਵੀ ਸਾਲ ਦੇ ਤੇ ਦੋ ਅਠਾਰਾਂ ਸਾਲ ਦੇ ਨੇ ਜੀ।
ਕੀ ਕਰਦੇ ਕੀ ਸੀ ਇਹ ਇਸ ਤੋਂ ਇਲਾਵਾ?
ਇਹ ਕੁਛ ਨਹੀਂ ਕਰਦੇ ਜੀ, ਇਹ ਵਿਹਲੇ ਰਹਿੰਦੇ ਆ ਜੀ।
ਵਿਹਲੇ ਸੀ।
ਜਿਸ ਤੇ ਚੋਰੀ ਕਰਨ ਆਉਂਦੇ ਸੀ, ਉਹ ਵੀ ਇਹਨਾਂ ਦੀ ਆਪਣੀ ਸੀ ਜਾਂ ਉਹ ਵੀ ਚੋਰੀ ਦੇ ਸੀ?
ਉਹ ਅਸੀਂ ਆਰ ਟੀ ਆਫਿਸ ਤੋਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਪਰਚੇ ਦਰਜ ਨੇ ਜੀ ਇਹਨਾਂ ਦੇ?
ਪਹਿਲਾਂ ਇਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੈ, ਇਹ ਫਰੈਸ਼ਰਸ ਨਹੀਂ ਨੇ।
ਸਰ, ਜਿਹੜੀਆਂ ਇਹ ਲੁੱਟਾਂ ਖੋਹਾਂ ਕਰਦੇ ਸੀ, ਇਹ ਗਾਂਹ ਕਿਸੇ ਨੂੰ ਜਿਹਨੂੰ ਵੇਚਦੇ ਸੀ, ਉਹ ਆਇਆ ਨਿਗਾਹ?
ਟੂ ਅਰਲੀ ਟੂ ਸੇ, ਹਾਲੇ ਤਾਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੀ ਹੈ ਜੀ ਤੇ ਰਿਮਾਂਡ ਲਿੱਤਾ ਸਾਨੂੰ, ਹੁਣ ਅਸੀਂ ਪੁਲਿਸ ਰਿਮਾਂਡ 'ਤੇ ਕਰਾਂਗੇ।
ਲੱਗਦਾ ਵੀ ਸਰ ਹੋਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਸਕਦੇ ਨੇ ਵਹੀਕਲਸ?
ਦੇਖੋ, ਜਿਸ ਹਿਸਾਬ ਨਾਲ ਇਹਨਾਂ ਨੇ ਕੀਤੀਆਂ, ਅਸੀਂ ਐਕਸਪਲੋਰ ਤਾਂ ਕਰਾਂਗੇ ਤੇ ਹੋਰ ਵੀ ਥਾਣਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਥਾਣੇ 'ਚ ਇਹਨਾਂ ਨੇ ਵਾਰਦਾਤਾਂ ਕੀਤੀ। ਹਾਲੇ ਤਾਂ ਜਿਹੜੀ ਇਹਨਾਂ ਨੇ ਉਹਨਾਂ ਕੀਤੀਆਂ ਪ੍ਰੀਲਿਮਿਨਰੀ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ।
ਜਿਵੇਂ ਤੁਸੀਂ ਕਿਹਾ ਕਿ ਅਰਲੀ ਮਾਰਨਿੰਗ ਕਰਦੇ ਸੀ, ਖਾਸ ਕਰਕੇ ਜਿਹੜੇ ਧਾਰਮਿਕ ਸਥਾਨਾਂ 'ਤੇ ਮੱਥਾ ਲੇ ਟੇਕਣ ਜਾਂਦੀ ਸੰਗਤ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ?
ਹਾਲੇ ਤੱਕ ਕੋਈ ਧਾਰਮਿਕ ਸਥਾਨ ਵਾਲੀ ਸੰਗਤ ਦਾ ਕੋਈ ਸਾਹਮਣੇ ਨਹੀਂ ਆਇਆ, ਪਰ ਪੋਸੀਬਿਲਿਟੀ ਹੈਗੀ ਹੈ, ਉਹ ਅਸੀਂ ਤੁਹਾਨੂੰ ਕਰਕੇ
ਸਰ, ਕੋਈ ਡਰੱਗ ਐਡਿਕਟ ਵੀ ਹੈਗੇ ਇਹਨਾਂ ਦੇ ਵਿੱਚ ਜਿਹੜੇ ਫੜੇ ਗਏ ਆ ਵਿੱਚ?
ਹਾਲੇ ਮੈਡੀਕਲ ਕਰਾ ਕੇ, ਮੈਡੀਕਲ ਰਿਪੋਰਟ ਨਹੀਂ ਹੈ ਹਾਲੇ।
ਸਰ, ਪਹਿਲਾਂ ਵੀ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਹੀ ਲੁੱਟਾਂ ਖੋਹਾਂ ਕਰਨ ਵਾਲੇ ਫੜੇ ਸੀ, ਹੁਣ ਫੇਰ ਉੱਥੋਂ ਫੜੇ। ਉੱਥੇ ਕੀ ਜ਼ਿਆਦਾ ਲੁੱਟਾਂ ਖੋਹਾਂ ਦਾ ਕਰਕੇ ਪੁਲਿਸ ਦੀ ਮੁਸਤੈਦੀ ਘਟੀ ਆ?
ਹੁਣ ਫਿਰ ਉੱਥੋਂ ਫੜੇ। ਨਹੀਂ, ਪੁਲਿਸ ਦੀ ਮੁਸਤੈਦੀ ਨਹੀਂ ਘਟੀ, ਅਸੀਂ ਤਾਂ ਮੁਸਤੈਦ ਹੈਗੇ ਹਾਂ ਤਾਂ ਹੀ ਅਸੀਂ ਫੜੇ ਆ। ਜੇ ਮੁਸਤੈਦ ਨਾ ਹੁੰਦੇ ਫਿਰ ਫੜੇ ਨਾ ਜਾਂਦੇ। ਅਸੀਂ ਤਾਂ ਤਿੰਨ ਥਾਣੇ ਦੇ ਕੇਸ ਟਰੇਸ ਕਰ ਲਏ ਜੀ।
ਠੀਕ ਹੈ।
ਜਿਵੇਂ ਕਿ ਵੱਲਾ ਸਬਜ਼ੀ ਮੰਡੀ ਸਵੇਰੇ ਸਵੇਰੇ ਜਾਂਦੇ ਨੇ ਲੋਕ ਸਬਜ਼ੀ ਖਰੀਦਣ ਲਈ, ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ, ਉਹਨਾਂ ਤੋਂ ਵੀ ਲੁੱਟ ਖੋਹ ਕੀਤੀ।
ਉਹਨਾਂ ਲਈ ਸਪੈਸ਼ਲੀ ਅਸੀਂ, ਜਿਵੇਂ ਅੱਜ ਕੱਲ੍ਹ ਮੰਡੀਆਂ ਦਾ ਸੀਜ਼ਨ ਹੈ, ਅਸੀਂ ਸਪੈਸ਼ਲੀ ਪੀ ਸੀ ਆਰ ਵੈਨ ਚਲਾਈਆਂ, ਨਾਲ ਥਾਣੇ ਦੀ ਵੀ ਉੱਥੇ ਜਿਹੜਾ ਡਿਊਟੀ ਅਫਸਰ ਹੁੰਦਾ ਥਾਣੇ ਦਾ, ਉਹ ਸਪੈਸੀਫਿਕਲੀ ਅਸੀਂ ਉੱਥੇ ਪੈਟਰੋਲਿੰਗ ਲਈ ਲਾਏ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੀ ਐਸ ਕੈਂਟ, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਅਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਬਟਾ ਚੌਵੀ। ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਹੈ, ਉਹਦੇ 'ਚ ਅਕਿਊਜ਼ਡ ਹੈਗਾ ਸਾਹਿਲ ਅਲਾਇਸ ਕਾਲੂ। ਉਹਦੇ 'ਤੇ ਆਲਰੇਡੀ ਇੱਕੀ ਪਰਚੇ ਸੀਗੇ, ਤਿੰਨ ਸੌ ਸੱਤ ਦੇ ਵੀ, ਤਿੰਨ ਸੌ ਉਨਾਸੀ ਬੀ ਦੇ ਵੀ ਪਰਚੇ ਸੀ, ਨਾਲ N D P S act ਦੇ ਵੀ ਪਰਚੇ ਸੀ। ਉਹ 'ਤੇ ਇੱਕ ਪਰਚਾ ਸੀਗਾ ਚਾਰ ਸੌ ਬਵੰਜਾ ਅਤੇ ਚਾਰ ਸੌ ਤੇਈ ਦਾ, ਅਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ under the directions of Commissioner Police Amritsar Sardar Gurpreet Singh Bhullar Sahib. ਅਤੇ ਜਦੋਂ ਅਰੈਸਟ ਕਰਨ ਗਈ ਤਾਂ ਉਹ ਕਾਲੂ ਭੱਜਿਆ ਆਪਣੇ ਉੱਥੋਂ ਅਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ। ਅਤੇ ਜਦੋਂ ਉਹਨੂੰ ਅਰੈਸਟ ਕੀਤਾ, ਉਹਦੀ ਸਰਚ ਵਿੱਚੋਂ, ਜਾਮਾ ਤਲਾਸ਼ੀ ਵਿੱਚੋਂ ਉਹ ਉਹ ਹੀਰੋਇਨ ਵੀ ਮਿਲੀ, ਦੋ ਸੌ ਪੈਂਹਠ ਗ੍ਰਾਮ ਹੀਰੋਇਨ ਮਿਲੀ। ਅਤੇ ਜਿਹੜੇ ਚਾਰ ਸੌ ਬਵੰਜਾ ਅਤੇ ਤੇਈ ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ, ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ। ਅਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਓਪਰੇਟ ਕਰਦਾ ਸੀ ਅਤੇ ਸਾਰਿਆਂ ਨੂੰ ਉੱਥੇ ਇਹੀ ਸਪਲਾਈ ਕਰਦਾ ਸੀ, ਅਤੇ ਇਹਨੂੰ ਆਪਣਾ ਫੜ ਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ।
ਸਰ, ਇਹ ਉਹੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ ਸੀ?
ਇਹ ਉਹੀ ਹੈ ਜੀ ਅ, ਜਿਹਦੇ ਜ- ਉਹਨੂੰ ਫੜਦੇ ਫੜਦੇ ਜਿਹੜਾ। ਹਾਂਜੀ ਹਾਂਜੀ ਬਿਲਕੁਲ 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 ਉਹੀ ਹੈ ਜੀ।
ਫੜਦੇ ਫੜਦੇ ਉਹਨਾਂ ਨੇ ਧੱਕਾ ਮਾਰਿਆ ਜਿਹਦੇ ਇੰਜਰੀ ਹੋਈ ਸੀ। ਠੀਕ ਹੈ ਸਰ, ਇਹਦੇ ਤੇ ਹੋਰ ਵੀ ਮਾਮਲੇ ਦਰਜ ਹੈ ਪਹਿਲਾਂ ਤੋਂ?
ਇਹਦੇ ਤੇ ਇੱਕੀ ਇੱਕੀ ਮੁਕੱਦਮੇ ਹੋਰ ਦਰਜ ਹੈਗੇ ਜੀ।
ਸਰ, ਇੱਕੀ ਮਾਮਲੇ ਜਿਹੜੇ ਦਰਜ ਨੇ, ਉਹਨਾਂ ਦੇ ਵਿੱਚੋਂ ਮਾਣਯੋਗ ਅਦਾਲਤ ਵੱਲੋਂ ਕੋਈ ਸਜ਼ਾ ਯਾਫਤਾ ਹੋਏ ਨੇ ਉਹਨਾਂ ਦੇ ਵਿੱਚੋਂ ਕੋਈ?
ਉਹ ਹਾਲੇ ਅਸੀਂ ਰਿਕਾਰਡ ਚੈੱਕ ਕਰਾ ਰਹੇ ਹਾਂ, ਬਾਕੀ ਕਈ ਮੁਕੱਦਮੇ 'ਚ ਔਨ ਬੇਲ ਵੀ ਹੈ ਜੀ।
ਸਰ, ਮੇਨ ਇਹ ਡਰੱਗਸ ਦਾ ਹੀ ਇਹਨਾਂ ਦਾ ਕੰਮ ਸੀ?
ਨਹੀਂ, ਮੇਨ ਡਰੱਗਸ ਦਾ ਵੀ, ਆਪਣਾ ਸਨੈਚਿੰਗ ਦਾ ਵੀ, ਚੋਰੀ ਦਾ ਵੀ ਤੇ ਸਨੈਚਿੰਗ, ਚੋਰੀ ਤੇ ਡਰੱਗਸ ਦਾ ਮੇਨ ਇਹਦਾ ਹੈਗਾ ਜੀ।
ਕਿਹੜੇ ਕਿਹੜੇ ਥਾਣਿਆਂ 'ਚ ਮਾਮਲੇ ਦਰਜ ਹੈ ਸਰ ਇਹਦੇ?
ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵੱਖ-ਵੱਖ ਮਾਮਲਿਆਂ 'ਚ ਇਹਦੇ ਦਰਜ ਹੈਗੇ ਜੀ, ਅ, ਮੁਕੱਦਮੇ ਦਰਜ ਨੇ।
ਸਰ, ਟੋਟਲ ਕਿੰਨੇ ਜਾਣੇ ਸੀ?
ਇਹ ਹਾਲੇ ਇਕੱਲਾ ਹੀ ਸੀਗਾ ਜੀ, ਸਾਹਿਲ ਅਲਾਇਸ ਕਾਲੋ।
ਠੀਕ ਹੈ, ਇਕੱਲਾ ਹੀ ਸੀ।
ਹਾਂਜੀ ਹਾਂਜੀ।
ਸਰ, ਪਰਿਵਾਰਿਕ ਬੈਕਗ੍ਰਾਉਂਡ ਦਾ ਕੁਛ ਪਤਾ ਨਹੀਂ?
ਪਰਿਵਾਰਕ ਜਿੱਤੇ ਇੱਕੀ ਮੁਕੱਦਮੇ ਦਰਜ ਨੇ, ਨੋਟੋਰੀਅਸ ਬੰਦਾ ਹੀ ਹੈ ਜੀ। ਇੱਕ ਜਿਹੜਾ ਦੂਸਰਾ ਮੁਕੱਦਮਾ ਹੈਗਾ ਇੱਕ ਸੌ ਸਤਵੰਜਾ ਬਟਾ ਚੌਵੀ, ਉਹਦੇ 'ਚ ਗੌਰਵ ਤੇ ਸੰਦੀਪ ਅਸੀਂ ਅ, ਅ, ਗ੍ਰਿਫਤਾਰ ਕੀਤੇ ਹੈ। ਉਹਨਾਂ ਦੀ ਏਜ ਹੈਗੀ ਵੀਹ ਤੋਂ ਇੱਕੀ ਸਾਲ ਹੈਗੀ ਹੈ। ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ, ਇੱਕ ਮੋਟਰਸਾਈਕਲ ਦੀ ਕੀਤੀ ਹੈ, ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਊਂਡ ਦੀ ਅਸੀਂ ਰਿਕਵਰੀ ਕੀਤੀ ਹੈ। ਇਹ ਛੇਹਰਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵੱਖ-ਵੱਖ ਮੁਕੱਦਮੇ ਦਰਜ ਹੈਗੇ ਹੈ, ਤਿੰਨ ਸੌ ਸੱਤ ਦੇ ਵੀ ਹੈਗੇ ਹੈ ਤੇ ਤਿੰਨ ਸੌ ਉਨਾਸੀ ਬੀ ਦੇ ਵੀ ਹੈਗੇ ਹੈ ਤੇ ਬੇਸਿਕਲੀ ਨਸ਼ੇੜੀ ਹੈਗੇ ਹੈ। ਇਹਨਾਂ ਦਾ ਜੋ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ, ਇਹਨਾਂ ਦਾ ਇੱਕ ਹੋਰ ਸਾਥੀ ਹੈ, ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਅਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਜੀ।
ਇਹਨਾਂ ਦੀ ਏਜ ਕਿੰਨੀ ਹੈ ਸਰ ਜਿਹੜੀ?
ਇਹਨਾਂ ਦੀ ਵੀਹ ਤੋਂ ਇੱਕੀ ਸਾਲ ਹੈ ਜੀ ਏਜ।
ਵੀਹ ਤੋਂ ਇੱਕੀ ਸਾਲ ਹੈ।
ਹਾਂਜੀ।
ਸਰ, ਇਹ ਪੜ੍ਹੇ ਲਿਖੇ ਹੈ ਕਿ ਅਨਪੜ੍ਹ ਹੀ ਨੇ?
ਨਹੀਂ, ਇਹ ਕੋਈ ਦਸਵੀਂ ਪਾਸ ਹੈ, ਕੋਈ ਅੱਠਵੀਂ ਪਾਸ ਹੈ ਜੀ। ਇੰਨੇ ਹੀ ਹੈਗੇ ਆ।
ਜੀ, ਇਹ ਕੰਮ ਹੋਰ ਵੀ ਕੋਈ ਕਰਦੇ ਸੀ ਕਿ ਇਹਨਾਂ ਦਾ ਇਹੋ ਹੀ ਕੰਮ?
ਬੇਸਿਕਲੀ ਜਿਨ੍ਹਾਂ ਤੇ ਇੰਨੇ ਮੁਕੱਦਮੇ ਦਰਜ ਨੇ, ਜ਼ਿਆਦਾਤਰ ਸਨੈਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਵਿੱਚ ਹੀ ਹੈਗੇ ਆ।
ਇਹਨਾਂ ਨੇ ਸਰ ਰਿਵਾਲਵਰ ਸੀ ਜਿੱਦਾਂ ਤੁਸੀਂ ਦੱਸਿਆ ਇਹਨਾਂ ਕੋਲ ਬਰਾਮਦ ਹੋਇਆ, ਉਹਦੇ ਨਾਲ ਇਹਨਾਂ ਨੇ ਕੋਈ ਵਾਰਦਾਤ ਕੀਤੀ ਹੈ ਪਹਿਲਾਂ?
ਹਾਂਜੀ। ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਂ, ਹਾਲੇ ਅਸੀਂ ਅ, ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ।
ਪਿਸਟਲ ਦੇਸੀ ਆ ਜਾਂ ਕਿਸੇ ਮਾਰਕਾ ਲੱਗਾ ਹੈ?
ਪਿਸਟਲ ਕੰਟਰੀ ਮੇਡ ਹੈ ਜੀ, ਕੰਟਰੀ ਮੇਡ ਹੈ।
ਠੀਕ ਹੈ।
Thank you ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।